ਹਾਂਜੀ ਸਿੰਘੋ ਮੁੰਡਿਓ, ਕਿੱਦਾਂ ਸਾਰੇ ਜਾਣਿਓ? ਮੈਂ ਕੱਲ੍ਹ ਵੀ ਇੱਕ ਵੀਡੀਓ ਪਾਈ, ਸ਼ਲੋਕ ਮਹੱਲਾ ਚੌਥਾ, ਜਿਸ ਅੰਦਰ ਤਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ, ਹਨਾ। ਜਿਸ ਦੇ ਹਿਰਦੇ ਵਿੱਚ ਪਰਾਈ ਈਰਖਾ ਹੋਵੇ, ਉਹ ਉਸ ਦਾ ਆਪਣਾ ਵੀ ਕਦੇ ਭਲਾ ਨਹੀਂ ਹੁੰਦਾ। ਸੋ ਉਸ ਬੰਦੇ ਦਾ ਆਪਣਾ ਵੀ ਭਲਾ ਨਹੀਂ ਹੋ ਸਕਦਾ, ਕਿਉਂਕਿ ਮਾਈਂਡ ਸੈੱਟ ਜਿਹੜਾ ਜਿਹੜਾ ਸੋਚਿਆ ਤੁਸੀਂ ਦਿਮਾਗ ਨਾਲ, ਤਾਂ ਉਹ ਤੁਹਾਡੇ ਅੰਦਰ ਹੀ ਚੱਲਣਾ, ਦੂਜੇ ਦੇ ਕਿੱਥੇ ਚੱਲੇਗਾ। ਤੇ ਉਹ ਜਿਹੜਾ ਅੱਗੇ ਛਪਿਆ ਨਾ, ਉਸ ਦੇ ਆਖਿਆਂ ਕੋਈ ਨਾ ਲੱਗੇ, ਨਿਤ ਉਜਾੜੇ ਉਜਾੜੀ ਪੁਕਾਰੇ ਖਲਾ। ਵੀ ਉਹ ਖੜਾ ਹੋਇਆ, ਉਹਦੇ ਬਚਨਾਂ ਤੇ ਕੋਈ ਨਹੀਂ ਤੁਰਦਾ, ਇਤਬਾਰ ਨਹੀਂ ਕਰਦਾ ਉਹਨਾਂ ਬੰਦਿਆਂ ਤੇ, ਉਹ ਜਿੰਨੇ ਮਰਜ਼ੀ ਆਖੀ ਜਾਣ ਨਾ। ਜਿਹੜੇ ਬੁਰੇ ਬੰਦਾ ਕਿਤੇ ਸੋਚਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਆ ਯਾਰ ਇਹ ਬੁਰਿਆਈ ਕਰਦਾ ਕਿਸੇ ਦੀ, ਹਨਾ, ਇਹਦੇ ਲਾਗੇ ਨਹੀਂ ਖੜਦੇ। ਆਪਣੀ ਲਾਈਫ ਦੇ ਵਿੱਚ ਬਹੁਤ ਬੰਦੇ ਟੱਕਰਦੇ ਆ ਆਪਾਂ ਨੂੰ, ਇਹਦੇ ਦੀਆਂ ਉਹਦੇ ਦੀਆਂ ਗੱਲਾਂ ਕਰਦੇ ਆ। ਗੁਰੂ ਸਾਹਿਬ ਕਹਿੰਦੇ ਉਸ ਦੇ ਆਖਿਆਂ ਕੋਈ ਨਾ ਲੱਗੇ, ਨਿਤ ਉਜਾੜੀ ਪੁਕਾਰੇ ਖਲਾ। ਕਹਿੰਦੇ ਉਹਦੇ ਬਚਨਾਂ ਤੇ ਕੋਈ ਇਤਬਾਰ ਨਹੀਂ ਕਰਦਾ, ਉਹ ਸਦਾ ਮਨੋਂ ਉਜਾੜ ਵਿੱਚ ਖਲੋਤਾ ਕੂਕਦਾ ਰਹਿੰਦਾ, ਚੀਕਾਂ ਮਾਰਦਾ, ਤੜਫਦਾ, ਰੌਲਾ ਪਾਉਂਦਾ, ਹਨਾ। ਤੇ ਉਹਨਾਂ ਨੂੰ ਪਤਾ ਵੀ ਇਹ ਜਿਹੜੀ ਜਿਹੜੀ ਆਖਿਆ ਨਾ ਵੀ ਇਹ ਬੁਰਾ ਸੋਚ, ਬੁਰਿਆਈ, ਬੁਰਾ ਸੋਚਦਾ ਹਰ ਬੰਦੇ ਦਾ, ਤੇ ਉਹਦਾ ਫਿਰ ਜਿਹੜਾ ਕਰੈਕਟਰ ਬਣ ਜਾਂਦਾ ਉੱਦਾਂ ਦਾ, ਉਹ ਉੱਦਾਂ ਦਾ ਵਿਚਰਨ ਡਹਿ ਪੈਂਦਾ। ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਇਹ ਇਹ ਬੰਦੇ ਦੇ ਅੰਦਰ ਬਹੁਤ ਜ਼ਿਆਦਾ ਕਿਸੇ ਵਾਸਤੇ ਜਿਹੜਾ ਹੈਗਾ। ਫਿਰ ਉਹਦੇ ਲਾਗੇ ਬੰਦੇ ਵੀ ਨਹੀਂ ਖਲੋਂਦੇ, ਹਨਾ। ਗੁਰੂ ਸਾਹਿਬ ਕਹਿੰਦੇ ਉਹਦੇ ਲਾਗੇ ਉਸਦੇ ਆਖਿਆਂ ਕੋਈ ਨਾ ਲੱਗੇ, ਕੋਈ ਨਾ ਲੱਗੇ। ਆਏ ਓਏ ਰੱਬਾ, ਇਹ ਨਾ ਦੇਸ ਇਹ ਇਹ ਸਮਝਣ ਵਾਲੀ ਇਹ ਸਮਝਣ ਵਾਲੀ ਗੱਲ ਆ। ਅੱਗੇ ਮੈਂ ਵੀਡੀਓ 'ਚ ਸਿੱਧੂ ਮੂਸੇਵਾਲੇ ਦਾ ਗਾਣਾ ਲਾਇਆ, ਕਿਸੇ ਭਰਾ ਨੇ ਕਿਹਾ ਵੀ ਇਹ ਨਹੀਂ ਲਾਉਣਾ ਚਾਹੀਦਾ, ਪਰ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਅਸੀਂ ਜਾਂਦੇ ਹਾਂ, ਹਨਾ। ਉਸ ਦੇ ਆਖੇ ਕੋਈ ਨਾ ਲੱਗੇ, ਨਿਤ ਉਜਾੜੇ, ਉਜਾੜੀ ਲਿਖਿਆ, ਊੜੇ ਦਾ ਮੂੰਹ, ਊੜਾ ਮੂੰਹ ਖੁੱਲ੍ਹਾ ਆ, ਜੱਜੇ ਕੰਨਾ ਜਾੜੀ, ਪੱਪੇ ਦੋ ਪੈਜਰਾ ਪੋ ਕਾਰੇ ਖਲਾ, ਖਲਾ ਲਿਖਿਆ, ਖਲਾ, ਲੱਲੇ ਕੰਨਾ ਲਾ, ਖਲਾ ਮੈਂ ਖਲੋਤਾ। ਉਹਦੇ ਬਚਨਾਂ ਤੇ ਕੋਈ ਇਤਬਾਰ ਨਹੀਂ ਕਰਦਾ, ਹਾਂ। ਉਹ ਸਦਾ ਮਨੋਂ ਉਜਾੜ ਵਿੱਚ ਹੀ ਖਲੋਤਾ, ਕੂਕਦਾ ਰਹਿੰਦਾ, ਚੀਕਾਂ ਮਾਰਦਾ ਰਹਿੰਦਾ। ਭਾਵੇਂ ਉਹ ਤੁਹਾਡੇ ਨਾਲ ਹੀ ਬੈਠਾ ਹੋਵੇ, ਤੁਸੀਂ ਉਹਨੂੰ ਨਹੀਂ ਕਵਾਏ ਖੁਸ਼, ਬੰਦਾ ਨਹੀਂ ਕਵਾਉਂਦਾ ਵੀ ਇਹ ਚੁਗਲਖੋਰ ਹੈ ਯਾਰ, ਇਹਦੇ ਲਾਗੇ ਕੋਈ ਗੱਲ ਕੀਤੀ ਇਹਨੇ ਕੋਈ ਨਾ ਕੁਛ ਭਾਂਡਾ ਫੋੜ ਹੀ ਦੇਣਾ, ਚੁੱਪ ਕਰ ਜਾਓ, ਹਨਾ। ਕਿ ਜਿੰਨੇ ਵੀ ਆਪਾਂ ਬਾਹਰ ਗਏ ਹਾਂ, ਜਿਨ੍ਹਾਂ ਨੂੰ ਆਪਾਂ ਚਮਚੇ ਵੀ ਕਹਿ ਦਿੰਦੇ ਹਾਂ, ਬਹੁਤ ਕੁਛ ਜਿਹੜਾ ਵੇਖ ਕੇ ਬਰਦਾਸ਼ਤ ਨਹੀਂ ਕਰਦਾ ਨਾ। ਉਸਦੇ ਆਖੇ ਕੋਈ ਨਾ ਲੱਗੇ, ਨਿਤ ਉਜਾੜੀ ਪੁਕਾਰੇ ਖਲਾ।
ਆਂਹਦਾ ਇਕੱਲਾ ਹੀ ਫਿਰ ਚੀਕਾਂ ਮਾਰਦਾ, ਅੰਦਰੇ ਤੜਫਦਾ, ਮੈਨੂੰ ਕਿਉਂ ਨਹੀਂ ਬੁਲਾਉਂਦੇ, ਮੈਨੂੰ ਕਿਉਂ ਨਹੀਂ, ਹਨਾ। ਸੋ ਇਹ ਦਿਮਾਗ ਦੀ ਗੱਲ ਸਮਝਣ ਵਾਲੀ, ਸਾਰਾ ਸਾਰਾ ਦਿਮਾਗ ਜਿਹੜਾ ਸਮਝਣ ਆ। ਓਏ ਹੋਏ, ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਰਾਮਦਾਸ ਮਹਾਰਾਜ, ਕਿਆ ਬਾਤਾਂ ਨੇ। ਧੰਨ ਧੰਨ ਗੁਰੂ ਰਾਮਦਾਸ। ਗਿਆਨ ਜਿਹੜਾ ਹੈ, ਜਿਹੜਾ ਵੀ ਕੋਈ ਕਿਤੇ ਜਾਣ ਡਿਆ ਭਾਈ, ਉਹ ਪਹਿਲਾਂ ਪਹਿਲਾਂ ਜਾ ਕੇ ਵੇਖੋ ਯਾਰ, ਸਮਝੋ ਯਾਰ। ਮੈਂ ਇਹੋ ਸ਼ਬਦ ਭਾਈ ਪਿੰਦਰਪਾਲ ਜੀ ਹੁਣਾਂ ਨੇ ਵੀ ਸੁਣਾਏ ਸੀ, ਮੈਂ ਵੀ ਅੱਜ YouTube ਤੇ ਵੇਖਣ ਡਿਆ ਹਾਂ, ਤੇ ਉਹਨਾਂ ਦਾ ਉਹ ਰੱਬ ਵੱਲੋਂ ਹੀ ਜਿਹੜਾ ਕਹਿਣ ਡੇ ਵੀ ਰੱਬ ਕਹਿਣ ਡਿਆ ਵੀ ਮੈਂ ਤੈਨੂੰ ਸਭ ਕੁਝ ਦਿੱਤਾ, ਪਰ ਇੱਥੇ ਜਿਹੜਾ ਆਂਹਦੇ ਉਸਦੇ ਆਖਿਆ, ਉਸ ਦੈ ਆਖਿਆ ਕੋਈ ਨਾ ਲੱਗੇ, ਨਿਤ ਉਜਾੜੀ ਪੁਕਾਰੇ ਖਲਾ। ਉਹ ਇਕੱਲਾ ਹੀ ਫਿਰ ਤੁਰਿਆ ਫਿਰਦਾ, ਉਹਦੇ ਕੋਈ ਨਹੀਂ ਆਖੇ ਉਹਨੂੰ, ਕੋਈ ਨਹੀਂ ਬੁਲਾਉਂਦਾ ਉਹਨੂੰ, ਉਹਨੂੰ ਛੱਡ ਜਾਂਦੇ ਸਾਰੇ ਜਣੇ। ਉਹ ਕੂਕਾਂ ਮਾਰਦਾ ਰਹਿੰਦਾ, ਕੂਕਾਂ ਮਾਰ ਮਾਰ ਚੀਕਾਂ ਮਾਰਦਾ, ਕੋਈ ਨਹੀਂ ਉਹਦੀ ਗੱਲ ਸੁਣਦਾ। ਸੋ ਗੁਰੂ ਪਿਆਰਿਓ, ਇਹ ਸਮਝਣ ਵਾਲੀ ਗੱਲ ਹੈ ਯਾਰ, ਮਾਈਂਡ ਸੈਟ ਗੁਰੂ ਸਾਹਿਬ ਨੇ ਜੋ ਬਚਨ ਕੀਤੇ ਸਮਝਣ ਵਾਲੀ ਗੱਲ ਆ। ਹੁਣ ਉਹ ਚੀਕਾਂ ਹੀ ਮਾਰਦਾ, ਇਕੱਲਾ ਹੀ ਫਿਰ ਮਨੋਂ ਹੁੰਦਾ। ਸੋ ਭਾਈ ਕਿਹਾ ਸੁਣਿਆ ਮਾਫ ਕਰਿਓ, ਜ਼ਰੂਰ ਸ਼ੇਅਰ ਵੀ ਕਰਿਆ ਕਰੋ, ਲਾਇਕ ਕਮੈਂਟ ਜ਼ਰੂਰ ਕਰਿਆ ਕਰੋ, ਆਪਾਂ ਕੋਈ ਨਾ ਕੋਈ ਨਵੀਂ ਗੱਲ ਆਪਾਂ ਕੁਛ ਕਰਾਂਗੇ, ਹਨਾ।